ਲੁਧਿਆਣੇ ਦੇ ਵਿੱਚ 24 ਅਗਸਤ ਨੂੰ ਇੱਕ ਬਹੁਤ ਵੱਡਾ ਰੋ ਮਾਰਚ ਕਰਨ ਜਾ ਰਹੇ ਆ ਉਹ ਰੋ ਮਾਰਚ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਉਹਦੇ ਲਈ ਕਰਨ ਜਾ ਰਹੇ ਆ ਪਰ ਹੁਣ ਐਨ ਅੱਖ ਕੇ ਅਸੀਂ ਇਹ ਕਦਮ ਚੱਕਿਆ ਵੀ ਅਸੀਂ 15 ਸਤੰਬਰ ਤੱਕ ਹਰ ਹਾਲ ਦੇ ਬੱਚੇ ਬੰਨ ਮਾਰਾਂਗੇ ਇਹ ਜ਼ਹਿਰਾ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆਂ ਨਹੀਂ ਮਰਨ ਦੇਣਾ ਇਹ ਬਹੁਤ ਵੱਡਾ ਇੱਕ ਅਤਵਾਦ ਹੈ ਇਥੋਂ ਦੱਕ ਕੇ ਇੱਕ ਐਮਪੀ ਜਿਹੜਾ ਲੁਧਿਆਣੇ ਦਾ ਰਾਜਾ ਬੜਿੰਗ ਉਹ ਵੀ ਡਾਈੰਗਾਂ ਦੇ ਹੱਕ 'ਚ ਭੁਗਤਤਾ ਜਾ ਕੇ ਪਾਰਲੀਮੈਂਟ 'ਚ ਜਾ ਕੇ ਕਿ ਸਾਨੂੰ ਡਾਈੰਗਾਂ ਵਾਲੇ ਸਾਨੂੰ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਨੇ ਕਿ ਪਾਸੇ ਸਾਲ-ਸਾਲ ਦੇ ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ ਹੱਡੀਆਂ ਦੇ ਰੋਗ ਹੋ ਰਹੇ ਨੇ ਕਿਡਨੀਆਂ ਆੜ ਰੀਆਂ ਨੇ ਸਾਡੇ ਜਵਾਕ ਜਿਹੜੇ ਜੰਮਣ ਤੋਂ ਪੈਦਾ ਹੋਣ ਤੋਂ ਅਸੀਂ ਖਾਤਮੇ ਵੱਲ ਵੱਧ ਰਹੇ ਹਾਂ ਅਪਾਹ ਸਾਡੇ ਬੱਚੇ ਪੈਦਾ ਹੋ ਰਿਹਾ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਰੋਜ਼ ਹਸਪਤਾਲ ਭਰੇ ਪਏ ਆ ਇਹ ਜ਼ਹਿਰਾਂ ਕਰਕੇ ਇਸ ਲਈ ਇਸ ਮਸਲੇ ਤੇ ਅਸੀਂ ਉੱਠੇ ਆਂ ਵੀ ਬਹੁਤ ਹੋ ਗਿਆ ਅਸੀਂ ਵੀ 16 17 ਤੋਂ ਲੈ ਕੇ ਇੱਥੇ ਆ ਰਹੇ ਆਂ ਜਿਹੜੇ ਬੁੱਢੇ ਦਰਿਆ ਦੇ ਵਿੱਚੋਂ ਲੋਕ ਪਾਣੀ ਪੀਂਦੇ ਸੀ ਲੋਕ ਨਹਾਉਂਦੇ ਸੀ ਬੁੱਢੇ ਦਰਿਆ ਦੇ ਵਿੱਚ ਲੋਕ ਪਸ਼ੂ ਨਵਾਉਂਦੇ ਸੀ ਉਹ ਬੁੱਢੇ ਦਰਿਆ ਦੇ ਨੇੜੇ ਵੀ ਨਹੀਂ ਖੜਾ ਜਾਂਦਾ ਜਿਹੜਾ ਬੰਦਾ ਜਿਹੜਾ ਐਮਐਲਏ ਗੱਲ ਕਹਿੰਦਾ ਕਿ ਇਹ ਪਾਣੀ ਸਹੀ ਆ ਉਹਨੂੰ ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਬਹੁਤ ਦੂਰ ਦੀ ਗੱਲ ਐ ਇੱਕ ਬੂੰਦ ਆਪਣੀ ਜੀਵ ਤੇ ਸਿੱਟ ਲੇ ਇੰਨੀ ਨਹੀਂ ਪਤਾ ਲੱਗ ਜੇ ਨਾ ਘੰਟ ਜਿਹੜੀ ਐਮਸੀ ਚ ਪਿਆ ਹੋਇਆ ਇੰਨੀ ਜ਼ਹਿਰ ਸਾਡੇ ਵਾਤਾਵਰਣ ਪ੍ਰੇਮੀ ਬਲਵੀਰ ਸਿੰਘ ਸੀਚੇਵਾਲ ਜੀ ਕਹਿੰਦੇ ਸੀ ਕਿ ਇਹ ਤਾਂ ਪਾਣੀ ਸਿਆਹੀ ਹੈ ਇਹ ਤਾਂ ਪਾਣੀ ਪੀਣਯੋਗ ਹੈ ਸੋ ਅਸੀਂ ਕਹਿੰਦੇ ਹਾਂ ਜਿੱਥੇ ਸੈਂਪਲ ਭਰਨੇ ਆ ਅਸੀਂ ਜਾਵਾਂਗੇ ਸਾਡੀ ਨਾਲ ਟੀਮ ਜਾਊਗੀ ਪ੍ਰਸ਼ਾਸਨ ਨਾਲ ਜਾਵੇ মিডিਆ ਥੋੜਾ ਨਾਲ ਜਾਵੇ ਸਾਰੇ ਲੋਕਾਂ ਸਾਹਮਣੇ ਜਨਤਾ ਕਰੋ ਵੀ ਆਹ ਪਾਣੀ ਹੈ ਜੀ ਹੁਣ ਐ ਕੀ ਪਤਾ ਕਿੱਥੋਂ ਭਰ ਮੈਂ ਕਹਿੰਦਾ ਉਸ ਐ ਉੱਪਲਦਾ ਪਾਣੀ ਗੰਸਾਂ ਉੱਪਲਦਿਆਂ ਦੇ ਵਿੱਚੋਂ ਜਿੱਥੇ ਖਬਰ ਕਿੱਥੋਂ ਭਰ ਕੇ ਲਿਜਾਣਗੇ ਲੁਧਿਆਣੇ ਦੇ ਵਿੱਚ 24 ਅਗਸਤ ਨੂੰ ਇੱਕ ਬਹੁਤ ਵੱਡਾ ਰੋ ਮਾਰਚ ਕਰਨ ਜਾ ਰਹੇ ਆ ਉਹ ਰੋ ਮਾਰਚ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਪੰਨ ਮਾਰਨਾ ਹੈ ਉਹਦੇ ਲਈ ਕਰਨ ਜਾ ਰਹੇ ਆ ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਸ਼ਹਿਰੀਆਂ ਨੂੰ ਪਿੰਡੂਆਂ ਨੂੰ ਕਿਉਂਕਿ ਮਸਲਾ ਕਿਸੇ ਧਰਮ ਜਾਂ ਮਜ਼ਬ ਦਾ ਨਹੀਂ ਆ ਪਾਣੀ ਦੀ ਹਰ ਇੱਕ ਨੂੰ ਲੋੜ ਹੈ ਅਮੀਰ ਵੀ ਗਰੀਬ ਵੀ ਸ਼ਹਿਰੀ ਪਿੰਡੂ ਹਿੰਦੂ ਸਿੱਖ ਮੁਸਲਮਾਨ ਸਾਰੇ ਪਾਣੀ ਤੋਂ ਬਿਨਾਂ ਆਪਾਂ ਜਿਉਂਦੇ ਨਹੀਂ ਰਹਿ ਸਕਦੇ ਜਿੱਥੇ ਜੀਵਨ ਤਲਕਦਾ ਤਾਂ ਪਾਣੀ ਕਰਕੇ ਹੀ ੜਕਦਾ ਪਰ ਜੋ ਇਹਨਾਂ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਪਤਨਾਂ ਦੇ ਵਿੱਚ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਖਾਸ ਤੌਰ ਤੇ ਲੁਧਿਆਣੇ ਦੀਆਂ ਜਿਹੜੀਆਂ ਡਾਈਂਗਾਂ ਨੇ ਫੈਕਟਰੀਆਂ ਨੇ ਜਿਹੜੀਆਂ ਰੰਗਣ ਵਾਲੀਆਂ ਫੈਕਟਰੀਆਂ ਨੇ ਉਹ ਰੰਗਣ ਵਾਲੀਆਂ ਉਹ ਪਿਛਲੇ 30 35 ਸਾਲ ਤੋਂ ਸਾਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ ਉਨ੍ਹਾਂ ਦੇ ਖਿਲਾਫ ਲਗਾਤਾਰ ਕਈ ਵਾਰੀ ਪ੍ਰਦਰਸ਼ਨ ਹੋਏ ਐਸ ਵੇਲੇ ਦੇ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਭਾਨ ਸਿੰਘ ਮਾਨ ਸਪੀਕਰ ਸਾਹਿਬ ਕੁਲਤਾਰ ਸੰਧਮਾ ਜੀ ਜਾਂ ਹੋਰ ਇਹਨਾਂ ਦੇ ਐਮ ਐਲ ਏ ਮੰਤਰੀ ਜਿਹੜੇ ਹੁਣ ਮੌਜੂਦਾ ਦੌਰ ਚ ਹੈਗੇ ਆ ਉਹ ਵੀ ਸਾਡੇ ਨਾਲ ਉੱਥੇ ਆ ਕੇ ਖੜ ਕੇ ਤਸਵੀਰਾਂ ਖਿਜਵਾਉਂਦੇ ਰਹੇ ਵੀਡੀਓ ਪਾਉਂਦੇ ਰਹੇ ਕਿ ਆਹ ਜਿਹੜੀਆਂ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਪਰ ਅੱਜ ਉਹੀ ਲੋਕ ਉਹੀ ਸਰਕਾਰ ਇਹਨਾਂ ਦੇ ਨਾਲ ਹੋ ਕੇ ਖੜ ਗਈ ਆ ਜਦੋਂ ਕਿ ਇਹ ਬਹੁਤ ਗੰਭੀਰ ਮੁੱਦਾ ਹੈ ਪੰਜਾਬ ਦੇ ਤਿੰਨ ਐਮਪੀਆ ਨੇ ਜਿਨ੍ਹਾਂ ਦੇ ਵਿੱਚ ਆਪਣਾ ਸਤਨਾਮ ਸਿੰਘ ਜੀ ਨੇ ਚੰਨੀ ਨੇ ਤੇ ਇੱਕ ਐਮਪੀ ਹੋਰ ਨੇ ਜਿਹੜੀ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ ਸਤਲੋਜ ਦਾ ਪਾਣੀ ਜਿਹੜਾ ਜ਼ਹਿਰ ਬਣਾਤਾ ਕੈਮੀਕਲ ਪਾ ਕੇ ਰੀਨਮ ਪਾ ਕੇ ਤੇ ਪੰਜਾਬ ਨੂੰ ਮਾਰਿਆ ਜਾ ਰਿਹਾ ਇਹ ਪਾਰਲੀਮੈਂਟ 'ਚ ਵੀ ਆਵਾਜ਼ ਗੂੰਜੀ ਆ ਪਰ ਇਹ ਸਰਕਾਰ ਦੇ ਕੰਢ ਦੇ ਯੂਨੀ ਸਰਕ ਦੀ ਇਥੋਂ ਦੇ ਜਿਹੜੇ ਐਮ.ਐਲ.ਏ ਨੇ ਗੋਗੀ ਵਰਗੇ ਬੱਗੇ ਵਰਗੇ ਤੇ ਆਪਣਾ ਦੂਜਾ ਪੱਪੀ ਵਰਗੇ ਸ਼ਰਿਆਮ ਉਹਨਾਂ ਡੈਂਗਾ ਦੇ ਹੱਕ 'ਚ ਭੁਗਤ ਰਹੇ ਨੇ ਉਹਨਾਂ ਦੀਆਂ ਮੀਟਿੰਗਾਂ ਇਥੋਂ ਦੇ ਪ੍ਰਸ਼ਾਸਨ ਨਾਲ ਕਰਾ ਰਹੇ ਨੇ ਕਹਿ ਰਹੇ ਨੇ ਕਿ ਇਹ ਤਾਂ ਜੀ ਬਹੁਤ ਚੰਗੇ ਬੰਦੇ ਨੇ ਇਥੋਂ ਤੱਕ ਕਿ ਇੱਕ ਐਮ.ਪੀ ਜਿਹੜਾ ਲੁਧਿਆਣੇ ਦਾ ਰਾਜਾ ਬੜੰਗ ਉਹ ਵੀ ਡੈਂਗਾ ਦੇ ਹੱਕ 'ਚ ਭੁਗਤਦਾ ਜਾ ਕੇ ਪਾਰਲੀਮੈਂਟ 'ਚ ਜਾ ਕੇ ਕਿ ਸਾਨੂੰ ਡੈਂਗਾ ਵਾਲੇ ਸਾਨੂੰ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਨੇ ਤੋ ਸਾਨੂੰ ਇੱਕ ਪਾਸੇ ਸਾਲ-ਸਾਲ ਦੇ ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ, ਹੱਡੀਆਂ ਦੇ ਰੋਗ ਹੋ ਰਹੇ ਨੇ, ਕਿਡਨੀਆਂ ਆੜ ਰੀਆਂ ਨੇ, ਸਾਡੇ ਜਵਾਕ ਜਿਹੜੇ ਜੰਮਣ ਤੋਂ ਪੈਦਾ ਹੋਣ ਤੋਂ ਅਸੀਂ ਖਾਤਮੇ ਵੱਲ ਵੱਧ ਰਹੇ ਹਾਂ। ਅਪਾਹ ਸਾਡੇ ਬੱਚੇ ਪੈਦਾ ਹੋ ਰਿਹਾ, ਸਾਡੀ ਧਰਤੀ ਨੂੰ ਕੈਂਸਰ ਹੋ ਗਿਆ। ਰੋਜ਼ ਹਸਪਤਾਲ ਭਰੇ ਪਏ ਆ ਇਹ ਜ਼ਹਿਰਾਂ ਕਰਕੇ। ਸੋ ਇਸ ਲਈ ਇਸ ਮਸਲੇ ਤੇ ਅਸੀਂ ਉੱਠੇ ਆਂ ਵੀ ਬਹੁਤ ਹੋ ਗਿਆ। ਅਸੀਂ ਵੀ 16-17 ਤੋਂ ਲੈ ਕੇ ਇੱਥੇ ਆ ਰਹੇ ਆਂ। ਬਹੁਤ ਅਸੀਂ ਵੀ ਇੱਥੇ ਬੋਲਿਆ ਵੀ ਇਹਨੂੰ ਬੰਦ ਕਰੋ ਬੰਦ ਕਰੋ ਪਰ ਹੁਣ ਐਨ ਆਖ ਕੇ ਅਸੀਂ ਇਹ ਕਦਮ ਚੱਕਿਆ ਵੀ ਅਸੀਂ 15 ਸਤੰਬਰ ਤੱਕ ਹਰ ਹਾਲ ਦੇ ਬੱਚੇ ਬੰਨ ਮਾਰਾਂਗੇ ਤੇ ਇਹ ਜ਼ਹਿਰ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆਂ ਨਹੀਂ ਮਰਨ ਦੇਣਾ ਇਹ ਬਹੁਤ ਵੱਡਾ ਇੱਕ ਅਤਵਾਦ ਹੈ ਇਸ ਅਤਵਾਦ ਨਾਲ ਸਾਡੀਆਂ ਨਸਲਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਕੋਈ ਗੱਲਬਾਤ ਹੋਈ ਹੈ ਨਾ ਕੋਈ ਇਹਨਾਂ ਦੇ ਸਿਹਤ 'ਤੇ ਅਸਰ ਨਹੀਂ ਅਸੀਂ 18 ਜੂਨ ਤੋਂ ਤੁਰੇ ਆਲਾਨ ਕਰਕੇ ਕਿੰਨਾ ਸਮਾਂ ਹੋ ਗਿਆ ਪ੍ਰਸ਼ਾਸਨ ਦੇ ਕੋਈ ਸੇਧ ਤੇ ਅਸਰ ਨਹੀਂ ਕੋਈ ਸੁਨੇਹਾ ਨਹੀਂ ਕੋਈ ਗੱਲਬਾਤ ਨੂੰ ਤਿਆਰ ਨਹੀਂ ਕੋਈ ਉਦੋਂ ਅੱਗੇ ਕਾਰਵਾਈ ਨਹੀਂ ਇੱਕ ਵਾਰੀ ਇੱਥੇ ਬਲਵੀਰ ਸਿੰਘ ਸੀਚੇ ਵਾਲਾ ਵਰਗਿਆਂ ਦੀ ਇੱਕ ਟੀਮ ਆਉਂਦੀ ਆ 36 37 ਫੈਕਟਰੀਆਂ ਸੀਲ ਹੋ ਜਾਂਦੀਆਂ ਨੇ ਉਹੀ ਫੈਕਟਰੀਆਂ ਮਹੀਨੇ ਬਾਅਦ ਫਿਰ ਚਲਾ ਦਿੱਤੀਆਂ ਜਾਂਦੀਆਂ ਨੇ ਇਹ ਬਦਲ ਦੁਬਾਰਾ ਜੀ ਕਿਸੇ ਉਹਦੇ 15 ਸਤੰਬਰ ਤੱਕ ਸਾਡਾ ਸਰਕਾਰ ਨੂੰ ਅਲਟੀਮੇਟਮ ਆ ਵੀ ਜਾਂ ਤਾਂ ਇਹ ਬੰਦ ਕਰ ਦਿਓ ਯਾਰ ਪਾਣੀ ਦੇ ਨੀ ਅਸੀਂ ਨੂੰ ਬੰਨ ਮਾਰ ਦਾਂ ਸਾਢੇ 600 ਕਰੋੜ ਰੁਪਇਆ ਆਇਆ ਸੀਗਾ ਕੇਂਦਰ ਸਰਕਾਰ ਵੱਲੋਂ ਸਾਢੇ 600 ਕਰੋੜ ਰੁਪਇਆ ਆਇਆ ਸੀ ਲੱਗਦਾ ਕਿ ਉਹ ਪੈਸਾ ਜਿਹੜਾ ਵਾ ਉਹਦੀ ਵੀ ਜੜੀ ਐ ਸਹੀ ਵਰਤਣੀ ਹੋਈ ਜਾ ਪਹਿਲੀ ਗੱਲ ਤਾਂ ਇਹ ਵੈਸੇ ਹੀ ਗੱਲ ਗਲਤ ਆ ਤੁਸੀਂ ਕਿਸੇ ਵੀ ਪੀਣ ਯੋਗ ਪਾਣੀ ਦੇ ਵਿੱਚ ਪਾਣੀ ਨੂੰ ਟ੍ਰੀਟ ਕਰਕੇ ਜੇ ਤੁਹਾਨੂੰ ਲੱਗਦਾ ਵੀ ਟ੍ਰੀਟਮੈਂਟ ਪਲਾਂਟ ਲਾ ਕੇ ਸਾਢੇ 600 ਕਰੋੜ ਲਾ ਕੇ ਫਿਰ ਤੁਸੀਂ ਪਾਣੀ ਉਹ ਚ ਮਿਲਾ ਦਿਓਗੇ ਬਿਲਕੁਲ ਗਲਤ ਆ ਫਿਰ ਵੀ ਉਹ ਜੇ ਟ੍ਰੀਟ ਕੀਤਾ ਹੋਇਆ ਪਾਣੀ ਸਾਫ਼ ਕੀਤਾ ਹੋਇਆ ਪਾਣੀ ਤੁਸੀਂ ਖੇਤਾਂ ਨੂੰ ਜਾਂ ਤੁਸੀਂ ਮਤਲਬ ਕਿ ਹੋਰ ਕੰਮ ਲਈ ਵਰਤ ਸਕਦੇ ਹੋ ਜਿਵੇਂ ਮੰਨ ਲਓ ਤੁਸੀਂ ਸ਼ਹਿਰ ਦੇ ਵਿੱਚ ਕੋਈ ਗੱਡੀਆਂ ਧੋਣ ਤੇ ਵਰਤ ਸਕਦੇ ਹੋ ਪੁਰਖਾਂ ਨੂੰ ਪਾਉਣ ਤੇ ਵਰਤ ਮੈਂ ਖੇਤ 'ਚ ਵੀ ਵਰਤਣਾ ਮਤਲਬ ਕਿ ਮੈਂ ਗਲਤ ਸਮਝਦਾ ਹਾਂ ਉਹ ਖੇਤਾਂ ਦੇ ਵਿੱਚ ਜਿਹੜਾ ਨਾਜ ਪੈਦਾ ਹੁੰਦਾ ਉਹ ਅਸੀਂ ਖਾਣੇ ਆ ਜੋ ਉਹਨੂੰ ਵੀ ਅਸੀਂ ਉਹ ਜ਼ਹਿਰੀਲਾ ਪਾਣੀ ਲਾਵਾਂਗੇ ਤਾਂ ਉਹ ਵੀ ਸਿੱਧੇ ਰੂਪ ਸਾਡੇ ਅੰਦਰ ਹੀ ਜਾਣਾ ਇਸ ਕਰਕੇ ਇਹ ਬਿਲਕੁਲ ਗਲਤ ਹੈ ਜਿਹੜਾ ਵੀ ਮੈਸੀ ਕਹਿੰਨਾ ਵੀ ਜਿਹੜਾ ਵੀ ਕਪੜਾ ਹੋਇਆ ਜਿਹੜਾ ਘਟਾਲਾ ਉਹ ਸਰਕਾਰ ਦੀ ਸਰਦਾਰਦੀ ਹੈ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਜਿਹੜੇ ਬੰਦਿਆਂ ਨੇ ਕੰਮ ਕੀਤਾ ਜ਼ਿੰਮੇਵਾਰੀ ਤੈਅ ਕਰਕੇ ਪਰਚਾ ਦੇਵੇ ਅਸੀਂ ਥੋੜੀ ਕਹਿੰਦੇ ਵੀ ਕੋਈ ਪੈਸਾ ਖਾਦਾ ਗਿਆ ਜਾਂ ਨਹੀਂ ਖਾਦਾ ਗਿਆ ਉਹ ਸਰਕਾਰ ਸਾਡਾ ਮਕਸਦ ਸਿਰਫ ਤੇ ਸਿਰਫ ਇੱਕੋ ਹੀ ਹੈ ਵੀ ਇਹ ਜਿਹੜੀਆਂ ਜ਼ਹਿਰਾਂ 40 ਸਾਲ ਤੋਂ ਪਾਣੀਆਂ ਚ ਪਾਈਆਂ ਜਾ ਰਹੀਆਂ ਨੇ ਇੰਨਾ ਖਤਰਨਾਕ ਕੈਮੀਕਲ ਤੇ ਜਰੇਨੇ ਮਾਰ ਰਿਹਾ ਪਾਣੀ ਦੇ ਵਿੱਚ ਹੁਣ ਐਮਜ ਦੀ ਰਿਪੋਰਟ ਆਈ ਆ ਉਹ ਕਹਿੰਦੇ ਛੋੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪੈਦਾ ਹੋਣੋਂ हट ਜਾਣੇ ਆ ਪੂਰੇ ਸਾਊਥ ਦੇ ਵਿੱਚ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਤੇ ਬੈਨ ਕੀਤਾ ਹੋਇਆ ਜਿੰਨੀਆਂ ਇੰਡਸਟਰੀਆਂ ਸਾਡੇ ਲੁਧਿਆਣਾ 'ਚ ਲੱਗੀਆਂ ਹੋਈਆਂ ਨੇ ਸੋ ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਮਸਲਾ ਮੇਰਾ ਵੀ ਬਹੁਤ ਜ਼ਿਆਦਾ ਗੰਭੀਰ ਆ ਆਪਾਂ ਪਾਣੀ ਆ ਤਾਂ ਜੀਵਨ ਆ ਤੁਹਾਡਾ ਫੈਸਲਾ ਪੱਕਾ ਜੀ 15 ਸਤੰਬਰ ਵਾਲਾ ਬਿਲਕੁਲ ਅਸੀਂ ਇੱਕ ਲੋਕ ਨੇ ਕਿਹੜੀਆਂ ਕਿੜੀਆਂ ਜਿਹੜੀਆਂ ਜਥੇਬੰਦੀ ਇਹ ਤਾਂ ਇਹ ਤਾਂ ਲੋਕਾਂ ਦਾ ਤੁਹਾਨੂੰ 24 ਤਰੀਕ ਨੂੰ ਪਤਾ ਲੱਗ ਜਾਣਾ ਵੀ ਕਿੱਡਾ ਵੱਡਾ ਹੜ ਇੱਥੇ ਆਉਣ ਜਾ ਰਿਹਾ ਹੈ ਕਿਉਂਕਿ ਹਰ ਬੰਦਾ ਸਾਡੇ ਨਾਲ ਜੁੜ ਰਿਹਾ ਸ਼ਹਿਰੀ ਆ ਚਾਹੇ ਪਿੰਡੂ ਆ ਹਰ ਬੰਦਾ ਪਹੁੰਚ ਕਰ ਰਿਹਾ ਕਿ ਅਸੀਂ ਵੀ ਛੋਡੇ ਨਾਲ ਇੱਥੇ ਸਾਨੂੰ ਮੈਂ ਇੱਥੇ ਆਪਾਂ ਇੱਥੇ ਬਿਰਕਾ ਮਲਕ ਪਲਾਂਟ 'ਚ ਖੜੇ ਆ ਇੱਥੇ ਸਾਨੂੰ ਕੀ ਸੱਜਣ ਮਿਲੇ ਕਹਿੰਦੇ ਭਈ ਇਹ ਮਸਲਾ ਬਿਲਕੁਲ ਜਾਇਜ਼ ਹੈ ਲੰਮੇ ਸਮੇਂ ਤੋਂ ਅਸੀਂ ਵੀ ਸੋਚਦੇ ਸੀ ਵੀ ਅਸੀਂ ਪਾਣੀ ਦਾ ਹੀ ਜ਼ਹਿਰਾਂ ਪੀ ਰਹੇ ਆ ਤੇ ਇਹਨੂੰ ਚੱਕਿਆ ਜਾ ਭਈ ਛੋਡੇ ਨਾਲ ਆਵਾਂਗੇ ਪਰ ਐਮਐਲਏ ਕਹਿ ਰਹੇ ਨੇ ਵੀ ਜਿੱਧਰ ਨੂੰ ਪਾਣੀ ਦਾ ਵਹਾਅ ਹੁੰਦਾ ਵੀ ਉਧਰ ਬੰਦ ਲਾ ਕੇ ਰੋਕਿਆ ਨਹੀਂ ਜਾ ਸਕਦਾ ਵੀ ਇਹ ਗੈਰਕਾਨੂੰਨੀ ਹੈ ਵੀ ਜੇਕਰ ਇਹਦਾ ਤਾਂ ਕੁਝ ਕੀਤਾ ਜਾਊਗਾ ਲੱਗਦਾ ਨਹੀਂ ਵੀ ਕਾਨੂੰਨੀ ਕਾਰਵਾਈ ਹੋਣੀ ਪਾਣੀ ਦਾ ਵਹਾ ਕਿੱਡਾ ਗਲਤ ਗਮਰਾਹ ਕਰ ਰਹੇ ਆ ਪਾਣੀ ਦਾ ਵਹਾ ਕਾ ਰੋਕ ਰਿਹਾ ਯਹਰਾਂ ਦਾ ਵਹਾ ਰੋਕ ਰਹੇ ਆ ਜੇ ਜਿਹੜੇ ਬੁੱਢੇ ਦਰਿਆ ਦੇ ਵਿੱਚੋਂ ਲੋਕ ਪਾਣੀ ਪੀਂਦੇ ਸੀ ਲੋਕ ਨਹਾਉਂਦੇ ਸੀ ਬੁੱਢੇ ਦਰਿਆ ਦੇ ਵਿੱਚ ਲੋਕ ਪਸ਼ੂ ਨਵਾਉਂਦੇ ਸੀ ਉਹ ਬੁੱਢੇ ਦਰਿਆ ਦੇ ਨੇੜੇ ਵੀ ਨਹੀਂ ਖੜਾ ਜਾਂਦਾ ਜਿਹੜਾ ਬੰਦਾ ਜਿਹੜਾ ਐਮਐਲਏ ਗੱਲ ਕਹਿੰਦਾ ਕਿ ਇਹ ਪਾਣੀ ਸਹੀ ਆ ਉਹਨੂੰ ਮੈਂ ਕਹਨਾ ਇੱਕ ਗਲਾਸ ਜਾਂ ਇੱਕ ਘੁੱਟ ਬਹੁਤ ਦੂਰ ਦੀ ਗੱਲ ਐ ਇੱਕ ਬੂੰਦ ਆਪਣੀ ਜੀਵ ਤੇ ਸਿੱਟ ਲੇ ਐ ਨਹੀਂ ਪਤਾ ਲੱਗ ਜੇ ਨਾ ਘੰਟੇ ਜਿਹੜੀ ਐਮਸੀ ਚ ਪਿਆ ਹੋਇਆ ਐਨੀ ਜ਼ਹਿਰ ਜਿਹੜੀ ਜ਼ਹਿਰ ਐ ਇੱਥੇ ਗੌਂਸਪੁਰੇ ਕੋਲੇ ਇੱਕ ਫੈਕਟਰੀ ਲੱਗੀ ਹੋਈ ਐ ਉਹ ਫੈਕਟਰੀ ਦੇ ਦਰਵਾਜ਼ਾ ਲੱਗਿਆ ਹੋਇਆ ਗੇਟ ਲੱਗਿਆ ਹੋਇਆ ਉਹ ਗੇਟ ਲੋਹੇ ਦਾ ਸਰਗੇ ਲੱਗੇ ਹੋਇਆ ਥੱਲੋਂ ਗੇਟ ਗਲਿਆ ਪਿਆ ਉੱਚੋਂ ਦੇ ਸਕਿਉਰਿਟੀ ਗਾਰਡ ਨੇ ਸਾਨੂੰ ਦੱਸਿਆ ਕਿ ਨਾ ਬਾਈ ਆਹ ਨੰਗਦਾ ਬੁੱਢਾ ਦਰਿਆ ਨਾਲਾ ਬਣ ਗਿਆ ਹੁਣ ਆ ਸਾਡੀ ਫੈਕਟਰੀ ਆ ਮੈਨੂੰ 15 ਸਾਲ ਇੱਥੇ ਸਿਕਿਉਰਿਟੀ ਦੇ ਤੌਰ ਤੇ ਕੰਮ ਕਰਦੇ ਨੂੰ ਹੋ ਗਏ ਕਹਿੰਦਾ ਜਦੋਂ ਇਧਰੋਂ ਹਵਾ ਚੱਲਦੀ ਆ ਹਵਾ ਨਾਲ ਉੱਡ ਕੇ ਜਿਹੜਾ ਇੱਥੇ ਕੈਮੀਕਲ ਪੈਂਦਾ ਸਰੀਏ ਦੇ ਉੱਤੇ ਲੋਹੇ ਤੇ ਉਹਨੇ ਲੋਹਾ ਗਾਲਤਾ ਇੰਨੀ ਖਤਰਨਾਕ ਚੀਜ਼ ਸਾਡੇ ਅੰਦਰ ਜਾ ਰਹੀ ਆ ਜਿਹੜਾ ਐਮਐਲਏ ਕਹਿੰਦਾ ਲਿਓ ਮੈਂ ਲਿਜਾਣਾ ਮੈਂ ਬਾਹ ਫੜ ਕੇ ਵੀ ਆ ਜਾ ਸਾਡੇ ਨਾਲ ਤੂੰ ਮੈਂ ਕਹਿੰਦਾ ਉਹ ਖੜੇ ਨਹੀਂ ਜਾਂਦਾ ਬੁੱਢੇ ਤੇ ਰਿਆਦੇ ਖੜੇ ਨਹੀਂ ਜਾਂਦਾ 10 ਮਿੰਟ ਇੰਨੀ ਹਵਾੜ ਚੜਦੀ ਆ ਮੁਸ਼ਕ ਮਾਰਦਾ ਥੋੜੀ ਚਮੜੀ ਮਚਣ ਲੱਗ ਜਾਂਦੀ ਆ ਸੰਗ ਮਚਣ ਲੱਗ ਅੱਖਾਂ ਮਚਣ ਲੱਗ ਜਾਂਦੀਆਂ ਬੰਦਰ ਦੋ ਦਿਨ ਖੁਰਕ ਹੋਈ ਜੈ ਨਾ ਸਰੀਰ ਦੇ ਉੱਤੇ ਕੋਲੇ ਖੜਕੇ ਵੀ ਕੋਈ ਸਰਕਾਰ ਦੇ ਨਾ ਦਿਓਗੇ ਬੰਦ ਕਰ ਦਿਓਗੇ ਇਹ ਤਾਂ ਬੁੱਢਾ ਨਾਲਾ ਜਿੱਦਾਂ ਸ਼ਹਿਰ ਦੇ ਵਿੱਚ ਮਾਰ ਕਰੂਗਾ ਕਿਉਂਕਿ ਜਦੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤਾਂ ਬੈਕ ਮਾਰ ਗਿਆ ਸੀ ਬੁੱਢੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਸੀ ਫਿਰ ਕੀ ਕਰਗੇ ਤੁਸੀਂ ਦੱਸੋ ਅੱਜ ਸਾਢੇ ਹਜ਼ਾਰਾਂ ਨਹੀਂ ਲੱਖਾਂ ਲੋਕ ਮਰ ਰਹੇ ਆ ਹਬੌਰ ਫਾਜ਼ਿਲਕਾ ਦੇ ਪਿੰਡਾਂ 'ਚ ਅਸੀਂ ਗਏ ਆ ਮਾੜੀ ਮੁਸਤਫਾ ਫੰਡਾ 60% ਲੋਕਾਂ ਨੂੰ ਕਾਲਾ ਪੀਲੀਆ ਧਰਾਗ ਵਾਲਾ ਪਿੰਡ ਹੈ ਜਿਹੜਾ ਵੀ ਜਵਾਗ ਪੈਦਾ ਹੁੰਦਾ ਪਾਹਜ ਪੈਦਾ ਹੁੰਦਾ ਅਸੀਂ ਕੀ ਕਰਗੇ ਅਲੀਪੁਰ ਦੇਖੋ ਸਾਰੇ ਪਿੰਡਾਂ ਦੇ ਹਾਲਾਤ ਦੇਖੋ ਅਸੀਂ ਕਰੀਏ ਤਾਂ ਕਰੀਏ ਜਾਈਏ ਕਿਧਰ ਨੂੰ ਕੀ ਲੱਗਦਾ ਹੁਣ ਡੰਗਾ ਬੰਦ ਕਰਾਈਆਂ 2 ਦਿਨ ਲਈ ਡਿਪਟੀ ਕਮਿਸ਼ਨਰ ਨੇ ਉਹ ਡਰਾਮਾ ਖਾਣਾ ਪੂਰਤੀ ਕਰ ਦੇਣਗੇ ਵੀ ਦੇਖੋ ਜੀ ਰੌਲਾ ਪੈ ਰਿਹਾ ਇਹ ਹੋਈਆਂ ਹੋਈਆਂ ਨਾ ਪਹਿਲਾਂ 1 ਮਹੀਨਾ ਬੰਦ ਰਹੀਆਂ ਜੀ ਮਹੀਨੇ ਬਾਅਦ ਫਿਰ ਚੱਲ ਪਈਆਂ ਅੱਜ ਵੀ ਐਨਜੀਡੀ ਦੀ ਟੀਮ ਕਹਿੰਦੇ ਆਈ ਹੋਈ ਐ ਸੈਂਪਲ ਭੇਜਿਆ ਰਹੇ ਨੇ ਬਹੁਤ ਜ਼ਿਆਦੇ ਵਿੱਚੋਂ ਲੱਗਦਾ ਕਿ ਕੋਈ ਉਮੀਦ ਹੈ ਕੋਈ ਦੇਖੋ ਅਸੀਂ ਠੀਕ ਆ ਕਿਤਨਾ ਕਿਤਨਾ ਜੇ ਸਾਨੂੰ ਕੋਈ ਗੱਲ ਤੇ ਭਰੋਸਾ ਕਰਨਾ ਪੈਣਾ ਪਰ ਤੁਹਾਨੂੰ ਮੈਂ ਸਾਡਾ ਤਜਰਬਾ ਦੱਸ ਦਿੰਨਾ ਜਦੋਂ ਜੀਰਾ ਫੈਕਟਰੀ ਬੰਦ ਹੋਈ ਆ ਉੱਥੇ ਵੀ ਸੈਂਪਲ ਭਰੇਗੇ ਤੇ ਉਹ ਸੈਂਪਲਾਂ ਦੇ ਵਿੱਚ ਵੀ ਜਿਹੜਾਈ ਜਰਨੀਅਮ ਆਇਆ ਕੈਮੀਕਲ ਆਇਆ ਪਰ ਉਹਦੇ باوجود ਵੀ ਸਾਡੇ ਵਾਤਾਵਰਣ ਪ੍ਰੇਮੀ ਬਲਵੀਰ ਸਿੰਘ ਸੀਚੇਵਾਲ ਜੀ ਕਹਿੰਦੇ ਸੀਗੇ ਇਹ ਤਾਂ ਪਾਣੀ ਸਿਆਹੀ ਆ ਤਾਂ ਪਾਣੀ ਪੀਣਯੋਗ ਆ ਸੋ ਅਸੀਂ ਕਹਿੰਦੇ ਆ ਜਿੱਥੇ ਸੈਂਪਲ ਭਰਨੇ ਆ ਅਸੀਂ ਜਾਵਾਂਗੇ ਸਾਡੀ ਨਾਲ ਟੀਮ ਜਾਊਗੀ ਪ੍ਰਸ਼ਾਸਨ ਨਾਲ ਜਾਵੇ মিডিਆ ਤੁਹਾਡਾ ਨਾਲ ਜਾਵੇ ਸਾਰੇ ਲੋਕਾਂ ਸਾਹਮਣੇ ਜਨਤਕ ਕਰੋ ਵੀ ਆਹ ਪਾਣੀ ਆ ਜੀ ਪੁਣ ਆਇਆ ਕੀ ਪਤਾ ਕਿਥੋਂ ਭੜਕ ਮੈਂ ਕਹਿੰਦਾ ਉਸ ਐ ਉੱਪਲਦਾ ਪਾਣੀ ਗੰਸਾ ਐ ਉੱਪਲਦਿਆਂ ਦੇ ਵਿੱਚੋਂ ਜਿੱਥੇ ਖਬਰ ਕਿਥੋਂ ਭਰ ਕੇ ਲਿਜਾਣਗੇ ਅੱਛਾ ਤੁਹਾਡੀ ਟੀਮ ਵੱਲੋਂ ਕਿਤੇ ਆਪਣੇ ਤੌਰ ਤੇ ਵੀ ਟੈਸਟ ਕਰਾਇਆ ਜਾਣਗੇ ਜੇ ਤੁਹਾਨੂੰ ਸਰਕਾਰੀ ਰਿਪੋਰਟਾਂ ਤੇ ਯਕੀਨ ਨਹੀਂ ਹੈਗਾ ਬਿਲਕੁਲ ਅਸੀਂ ਉਹ ਵੀ ਕਰਾ ਰਹੇ ਹਾਂ ਸਾਡੇ ਨਾਲ ਜਿਹੜੇ ਮਹਾਰਾ ਇਸ ਫੀਲਡ ਦੇ ਖੇਤਰ ਦੇ ਇੰਜੀਨੀਅਰ ਨੇ ਜਸਕੀਰ ਤਜੀਹ ਡਾਕਟਰ ਨੇ ਅਮਨ ਬੈਂਸ ਜੀ ਸਾਡੇ ਨਾਲ ਕਪਲ ਰੋੜਾ ਜੀ ਜਿਹੜੇ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਏ ਸੋ ਇਹ ਸ਼ਹਿਰ ਦੇ ਵਿੱਚੋਂ ਲੁਧਿਆਣੇ 'ਚੋਂ ਬਹੁਤ ਸੱਜਣ ਹੈਗੇ ਜਿਹੜੇ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਨੇ ਪਰ ਇਹ ਲੋਕ ਲਹਿਰ ਬਣਾਉਣ ਦੀ ਲੋੜ ਹੈ ਰੌਲਾ ਬਹੁਤ ਪੈਂਦਾ ਜਿੰਨਾ ਚਿਰ ਲੋਕ ਲਹਿਰ ਨਹੀਂ ਪੈਂਦੀ ਉਨਾਂ ਚਿਰ ਹੱਲ ਨਹੀਂ ਹੁੰਦਾ ਲੋਕਾਂ ਨੂੰ ਕਹਿੰਦਾ ਲੋਕ ਲਹਿਰ ਬਣਾਓ ਆਓ ਯਾਰ ਛੋਡੀਆਂ ਜ਼ਿੰਦਗੀਆਂ ਛੋਡੀਆਂ ਨਸਲਾਂ ਛੋਡੇ ਜਵਾਕਾਂ ਛੋਡੀਆਂ ਸੇਤਾਂ ਦਾ ਸਵਾਲ ਆ ਇਹ ਕਾਲੇ ਪਾਣੀਆਂ ਦੇ ਪਾਣੀਆਂ ਦਾ ਜਿਹੜਾ ਮੋਰਚਾ ਲੱਗਾ ਆ ਉਦੇ ਬਾਬਤ ਅੱਜ ਪ੍ਰੈਸ ਕਾਨਫਰੰਸ ਸੀ ਕਿਉਂਕਿ ਸਾਡਾ ਜਿਹੜਾ ਰੋ ਮਾਰਚ ਆ 24 ਅਗਸਤ ਨੂੰ ਜਿਹੜਾ ਐਲਾਨਿਆ ਆ ਉਹਦੇ ਸਿਲਸਿਲੇ ਦੇ ਵਿੱਚ ਤੁਹਾਡੇ ਥਰੂ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਸੀ ਇਸ ਕਰਕੇ ਸਾਰੀ ਦੀ ਸਾਰੀ ਜਿਹੜੀ ਟੀਮ ਆ ਉਹ ਇੱਥੇ ਵੇਰਕਾ ਮਿਲਕ ਪਲਾਂਟ ਲੁਧਿਆਣੇ ਇਕੱਠੀ ਹੋਈ ਹੈ ਜੀ ਸਰ ਕਿਸ ਤਰ੍ਹਾਂ ਦਾ ਐਕਸ਼ਨ ਆ ਅਗਲਾ ਜੇ ਕਹਿੰਦੇ ਬੰਦ ਕੀਤਾ ਜਾਊਗਾ ਤੁਹਾਨੂੰ ਲੱਗਦਾ ਨਹੀਂ ਵੀ ਜੇ ਬੰਦ ਕਰਤਾ ਗਿਓ ਤਾਂ ਬੁੱਢਾ ਨਾਲਾ ਬੈਕ ਮਾਰੂਗਾ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਊਗਾ ਕਾਲਾ ਕਿਉਂਕਿ ਬਹੁਤ ਨੀਵਾਂ ਲა ਕਾਲੂ ਲੁਧਿਆਣੇ ਦਾ ਜਿਹੜਾ ਸਾਡਾ ਸਾਰੇ ਦਾ ਸਾਰਾ ਮੋਰਚਾ ਲੋਕ ਲੋਕਾਂ ਦੀਆਂ ਜਾਨਾਂ ਬਚਾਉਣ ਲਈ ਜਿਹੜਾ ਮੋਰਚਾ ਆਇਆ ਨਾ ਜਾਨਾਂ ਛੱਡੋ ਪੁਸ਼ਤਾਂ ਬਚਾਉਣ ਦੀ ਜਿਹੜਾ ਮੋਰਚਾ ਆਇਆ ਸਾਡਾ ਤਾਂ ਮੋਰਚਾ ਹੀ ਉਹਨਾਂ ਦੇ ਲਈ ਲੱਗਾ ਆ ਇਹਦੇ ਵਿੱਚ ਜੇ ਕਿਸੇ ਨੂੰ ਡੁੱਬਣ ਦਾ ਖਤਰਾ ਹੋ ਸਕਦਾ ਆ ਉਹ ਡਾਈੰਗ ਇੰਡਸਟਰੀ ਨੂੰ ਹੋ ਸਕਦਾ ਹੈ ਇਲੈਕਟ੍ਰੋ ਪਲੇਟਿੰਗ ਨੂੰ ਹੋ ਸਕਦਾ ਆ ਲੋਕਾਂ ਨੂੰ ਕੋਈ ਖਤਰਾ ਨਹੀਂ ਪਰ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ ਪਾਣੀ ਪਿੱਛੇ ਵੜ ਗਿਆ ਸੀਗਾ ਅੱਗੇ ਸੋ ਨਾਲ ਪ੍ਰਸ਼ਾਸਨ ਵੀ ਕਹਿ ਰਿਹਾ ਕਹਿੰਦੇ ਵੀ ਬੰਦ ਕਰਨਾ ਚਾਹੀਦਾ ਨੂੰ ਪਾਣੀ ਦਾ ਵਹਾਅ ਵੀ ਉਹਨੂੰ ਬੰਦ ਕਰਨਾ ਇਹ ਉਹਨਾਂ ਦੀ ਹੀ ਲੜਾਈ ਲੜਦੇ ਪਏ ਆ ਜੀ ਤੁਹਾਡਾ ਜਿਹੜਾ ਡਰ ਹੈ ਉਸੇ ਡਰ ਦੇ ਕਰਕੇ ਮੋਰਚਾ ਲ ਤੁਸੀਂ ਤਾਂ ਪਾਣੀ ਆਉਣ ਦੀ ਗੱਲ ਕਰਦੇ ਹੋ ਇਹ ਪਾਣੀ ਲੋਕਾਂ ਦੇ ਘਰਾਂ 'ਚ ਲੋਕਾਂ ਦੀਆਂ ਰਸੋਈਆਂ ਦੇ ਵਿੱਚ ਲੋਕਾਂ ਦੇ ਬਾਥਰੂਮ ਦੇ ਵਿੱਚ ਅੱਜ ਵੀ ਜਾਣ ਡਿਆ ਆ ਜਦੋਂ ਉਹਦੇ ਨਾਲ ਨਹਾਉਂਦੇ ਆ ਉਦੋਂ ਤੇ ਸਰਕਾਰ ਨੂੰ ਟੈਨਸ਼ਨ ਨਹੀਂ ਹੁੰਦੀ ਉਸੇ ਕਾਲੇ ਪਾਣੀ ਨੂੰ ਰੋਕਣ ਦੇ ਲਈ ਇਹ ਮੋਰਚਾ ਲਾਉਣ ਡਿਆ ਆ ਜੀ ਕੀ ਲੱਗਦਾ ਅੱਜ ਵੀ ਟੀਮਾਂ ਆਈਆਂ ਹੋਈਆਂ ਸੈਂਪਲ ਭਰਨ ਦੀ ਐਨਜੀਟੀ ਦੇ ਦੇਖੋ ਹੁਣ ਕਤਲੋਗਾਰਤ ਕਰਨ ਵਾਲੇ ਜਿਹੜੇ ਬੰਦੇ ਆ ਇਹ ਉਹਨਾਂ ਦੀ ਆਪਸੀ ਲੜਾਈ ਹੈ ਸਰਕਾਰ ਉਸ ਕਤਲੋਗਾਰਤ ਤੇ ਪਰਦਾ ਪਾਉਣਾ ਚਾਹੁੰਦੀ ਹੈ ਇਹ ਜਿਹੜਾ ਮਜ਼ਾਕ ਆ ਨਾ ਸਾਡੇ ਲੋਕਾਂ ਦੇ ਨਾਲ ਇਹਨੂੰ ਅਸੀਂ ਸਿਰੇ ਤੋਂ ਇਨਕਾਰਦੇ ਆਂ ਕੋਈ ਬੰਦਾ ਕਤਲ ਕਰਕੇ ਆ ਜੇ ਤੇ ਸਰਕਾਰ ਕਹਿੰਦੀ ਹੈ ਤੈਨੂੰ 2 ਦਿਨ ਦਿੰਦੇ ਆ ਤੂੰ ਹੁਣ ਪ੍ਰੂਵ ਕਰ ਵੀ ਤੂੰ ਇਮਾਨਦਾਰ ਹੈਂ ਜਾਂ ਤੂੰ ਆ ਕਤਲ ਨਹੀਂ ਕੀਤਾ 20000 ਲੋਕਾਂ ਨੂੰ ਮਾਰਨ ਵਾਲੀ ਇੰਡਸਟਰੀ ਚਾਹੇ ਇਲੈਕਟ੍ਰੋਪਲੇਟਿੰਗ ਆ ਜਾਂ ਹੈ ਡਾਈਂਗ ਆ ਜਾਂ ਚਾਹੇ ਹੋਰ ਲੋਕ ਆ ਜਿਹੜੇ ਥੱਲੇ ਪਾਣੀ ਪਾਉਂਦੇ ਆ ਅੱਜ ਸਰਕਾਰ ਦੇ ਤਿੰਨ ਲੁਧਿਆਣੇ ਦੇ ਐਮਐਲਏ ਆ ਗੋਗੀ ਆ ਬੱਗਾ ਤੇ ਇੱਕ ਤੀਸਰੇ ਦਾ ਮੈਨੂੰ ਇੱਕੋ ਜਿਹਾ ਨਾਂ ਭੁੱਲ ਜਾਂਦਾ ਇੱਕ ਪੱਪੀ ਇਹ ਕੁਛੜ ਡਾਈਂਗ ਇੰਡਸਟਰੀ ਨੂੰ ਲਈ ਫਿਰਦੇ ਨੇ ਕੁਛੜ ਜੱਗ ਕੇ ਡੀਸੀ ਦਫ਼ਤਰ ਪਹੁੰਚ ਜਾਂਦੇ ਆ ਔਰ ਕਹਿੰਦੇ ਨੇ ਵਿਚਾਰੇ ਕਹਿੰਦੇ ਨੇ ਘਰਾਣੇ ਔਰ ਸਾਡੇ ਲੋਕ ਜਿਹੜੇ ਚਾਰ ਦਿਹਾਗਿਆਂ ਤੋਂ ਤਜਾ ਪੀਂਦੇ ਆ ਅੱਜ ਵੀ ਜਿਹੜਾ ਇਹ ਸਾਰਾ ਪ੍ਰੋਗਰਾਮ ਕੀਤਾ ਆ ਇਹਦੀ ਕੋਈ ਸੈਂਸ ਨਹੀਂ ਬਣਦੀ ਅਖੀ ਅਸੀਂ ਐ ਕਰ ਦਿੰਨੇ ਆ ਜੀ ਆ ਮਾੜਾ ਜਾਂ ਬੰਦ ਕਰਕੇ ਸੈਂਪਲ ਲੈ ਲੈਨੇ ਆ ਕਦੇ ਆਪਾਂ ਸੁਣਿਆ ਵੀ ਕਦੇ ਸੈਂਪਲ ਲੈਣ ਦੇ ਲਈ ਸਰਕਾਰ ਤੇ ਡਾਈਿੰਗ ਇੰਡਸਟਰੀ ਇਕੱਠੇ ਬਹਿ ਕੇ ਸਲਾਹ ਕਰਦੇ ਹੋਣ ਫਿਰ ਡਾਈਿੰਗ ਇੰਡਸਟਰੀ ਦੱਸੇ ਵੀ ਤੁਸੀਂ ਐ ਕਰੋ ਸੈਂਪਲ ਐ ਲੈ ਲਓ ਇਹ ਤਾਂ ਕਾਨੂੰਨ ਦੇ ਖਿਲਾਫ ਆ ਏ ਐਨਜੀਟੀ ਦੀਆਂ ਗਾਈਡਲਾਈਨਸ ਦੇ ਖਿਲਾਫ ਆ ਇਹ ਸੁਪਰੀਮ ਕੋਰਟ ਦੇ ਖਿਲਾਫ ਆ ਇਹ ਕਾਮ ਬੰਦੇ ਨੇ ਸੈਂਪਲ ਭਰਨਾ ਹੁੰਦਾ ਕਹਿੰਦੇ ਜੀ ਇਹਦੇ ਚਾਰ ਸੈਂਪਲ ਲਓ ਫਿਰ ਤਾਂ ਛਾਪੇ ਮਾਰਨ ਵਾਲੇ ਮੈਹਿਕਮਿਆਂ ਦਾ ਫਾਇਦਾ ਹੀ ਕੋਈ ਨਹੀਂ ਨਾ ਉਹ ਕਾਦੇ ਲਈ ਆਪਾਂ ਰੱਖੇ ਹੋਏ ਆ ਸੋ ਪਬਲਿਕ ਐਕਸ਼ਨ ਕਮੇਟੀ ਤੇ ਕਾਲੇ ਪਾਣੀਆਂ ਦੇ ਮੋਰਚੇ ਦੀ ਸਾਰੀ ਦੀ ਸਾਰੀ ਟੀਮ ਜਿਹੜੀ ਅੱਜ ਐਕਸਰਸਾਈਜ਼ ਹੁੰਦੀ ਭਈ ਆ ਲੋਕਾਂ ਨੂੰ ਬਚਾਉਣ ਲਈ ਇਹਨੂੰ ਸਿਰੇ ਤੋਂ ਨਕਾਰਦੀ ਆ ਸਾਡੇ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਸ ਕਤਲੋਗਾਰਤ ਨੂੰ ਐਨਜੀਟੀ ਨੇ ਵੀ ਹੁਣ ਕਹਿ ਦਿੱਤਾ ਵੀ ਹੋ ਰਹੀ ਆ 2022 ਦੇ ਆਰਡਰ ਨੇ ਵੀ ਇਹ ਇੰਡਸਟਰੀ ਬੰਦ ਹੋਣੀ ਚਾਹੀਦੀ ਆ ਪਰ ਇਹ 33 ਛੋਟੇ ਕਤਲ ਵਾਲੇ ਤੇ 12 ਵੱਡੇ ਕਤਲੋਗਾਰਤ ਵਾਲੇ ਬੰਦੇ ਤੀਸਰੇ ਦਿਨ ਚੰਡੀਗੜ੍ਹ ਜਾਂਦੇ ਨੇ ਇਕੱਠੇ ਚਾਹ ਪੀਂਦੇ ਆ ਤੇ ਸਾਨੂੰ ਦੱਸਦੇ ਆ ਸਾਡੇ ਕੋ ਘਰਾਣੇ ਆਏ ਸੀ ਇਹਨਾਂ ਵਿਚਾਰਿਆਂ ਦਾ ਵੀ ਸਾਨੂੰ ਕੋਈ ਸੋਚਣਾ ਪੈਣਾ ਨਹੀਂ ਤੁਸੀਂ ਸੋਚੋ ਇਹਨਾਂ ਸੁ ਵਿਚਾਰਿਆਂ ਦਾ ਅਸੀਂ ਆਪਣੇ ਮਾਰ ਰਹੇ ਲੋਕਾਂ ਬਾਰੇ ਸੋਚਾਂਗੇ ਉਹਦੇ ਲਈ ਹੀ ਇਹ ਮੋਰਚਾ ਲਾਇਆ ਉਹਦੇ ਲਈ ਹੀ ਇਹ ਕਾਲਾ ਪਾਣੀ ਜਿਹੜਾ ਹੈ ਨਾ ਇਹ ਬੰਦ ਕਰਾਂਗੇ ਹਾਂ ਦਾ ਐਲਾਨਿਆ ਕੀ ਹੈ ਜੀ ਅਸੀਂ ਐਲਾਨ ਕੀਤਾ ਵੀ ਇੱਕ ਰੋ ਮਾਰਚ ਕਰਾਂਗੇ 24 ਅਗਸਤ ਨੂੰ ਜਿੱਥੇ ਖੜੇ ਆ ਇੱਥੋਂ ਹੀ ਸ਼ੁਰੂ ਹੋਊਗਾ ਚੀਰ ਕਰਤਾਰ ਸਿੰਘ ਸਰਾਬਾ ਜੀ ਦੇ ਬੁੱਤ ਤੱਕ ਜਾਵਾਂਗੇ ਔਰ ਉੱਥੋਂ ਜਿਹੜਾ ਅਗਲਾ ਐਲਾਨ ਆ ਉਹਦੇ ਬਾਰੇ ਲੋਕਾਂ ਨਾਲ ਆਵਾਜ਼ ਸਾਂਝੀ ਕਰਾਂਗੇ ਔਰ 15 ਸਤੰਬਰ ਦੀ ਤਰੀਕ ਆ ਇਸ ਕਾਲੇ ਪਾਣੀ ਨੂੰ ਬੰਨ ਮਾਰਾਂਗੇ ਧੰਨਵਾਦ